ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਚੰਬਲ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਵੀਰ ਦਾ ਨਾਮ ਹੈਗਾ ਜੀ ਜਸ ਗਿੱਲ ਤੇ ਪ੍ਰਤਾਪ ਕੈਰੋਂ। ਅੱਜ ਤਰੀਕ ਹੈਗੀ ਹੈ ਜੀ ਅਠਾਈ ਜੁਲਾਈ ਦੋ ਹਜ਼ਾਰ ਪੱਚੀ, ਸਮਾਂ ਕੁਝ ਦੁਪਹਿਰ ਦੇ ਇੱਕ ਕੁ ਵਜੇ ਦਾ ਜੀ। ਤੇ ਵੀਰ ਕੋਲ ਅੱਠ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਆਜੋ ਜੀ, ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਜੀ ਜਸਵੀਰ ਜੀ, ਕੀ ਹਾਲ ਚਾਲ?
ਵਧੀਆ ਵਧੀਆ ਜੋਬਨ ਸਿੰਘ, ਹੋਰ ਸੁਣਾ ਤੂੰ? ਠੀਕ ਠਾਕ ਜੋ?
ਠੀਕ ਠਾਕ ਜੀ। ਪ੍ਰਤਾਪ ਜੀ, ਸਤਿ ਸ੍ਰੀ ਅਕਾਲ।
ਨਾ ਚੜ੍ਹਦੀ ਕਲਾ, ਕਿਰਪਾ ਬਾਬਾ ਬੁੱਢਾ ਸਾਹਿਬ ਦੀ, ਵਧੀਆ ਠੀਕ ਹੈ ਐ ਪੂਰੇ।
ਕਾਇਮ ਸੇ ਤਾਂ ਤੇ ਕਰਾਈ ਜਾਂਦੇ ਗਰਮੀ,
ਸ਼ੇਅਰ ਤੇ ਕਮੈਂਟ ਦਾ ਚੇਤਾ ਨਾ ਭੁੱਲਿਆ ਕਰੋ,
ਆ ਆ ਸ਼ੇਅਰ ਤੇ
ਕਰਾਈ ਵੀ ਗਰਮੀ।
ਸ਼ੇਅਰ ਕਰਿਆ ਕਰੋ।
ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ।
ਉਹ ਨਹੀਂ ਮੈਨੂੰ ਆਉਂਦਾ,
ਉਹ ਕਿਉਂ ਨਹੀਂ ਆਉਂਦਾ?
ਚੈਨਲ ਨੂੰ ਸਬਸਕ੍ਰਾਈਬ।
ਉਹ ਆਪਾਂ ਨਹੀਂ ਆਉਂਦਾ ਪਤਾ ਨਹੀਂ, ਮੈਂ ਫੇਰ ਹੀ ਜਾਂਦਾ,
ਤੇ ਉਹ ਤੇ ਅੰਗੂਠਾ ਹੀ ਮਾਰਨਾ।
ਆਪੇ ਮਾਰੀ ਜਾਣਾ ਭਰਾਵਾਂ ਨੂੰ ਦੱਸੀ ਜਾਣਾ।
ਅੰਗੂਠਾ ਹੀ ਅੰਗੂਠਾ ਹੀ, ਸਹੀ ਗੱਲ ਹੈ ਜੀ।
ਹਾਂਜੀ
ਤੇ ਗਿੱਲ ਸਾਹਿਬ, ਕਿੰਨੇ ਪਸ਼ੂ ਵਿਕਾਊ ਆ ਜੀ ਅੱਜ?
ਜੋਬਨ ਸਿੰਘ, ਆਪਣੇ ਤੋਂ ਤਿੰਨ ਝੋਟੀਆਂ, ਇੱਕ ਕਟਾ ਨੀਲੀ ਰਾਵੀ ਦਾ ਬੂਰਾ ਬਹੁਤਾ ਸਟੈਂਡਰਡ ਦਾ, ਤੇ ਇੱਕ ਬੂਰੀ ਮੱਝ ਤੇ ਤਿੰਨ ਟੋਕਰਾਂ ਕੱਢਣਾ।
ਤਿੰਨ ਝੋਟੀਆਂ। ਅੱਛਾ ਜੀ,
ਹਾਂ, ਚਾਰੇ ਟੋਕਰਾਂ ਕੱਢਣਾ ਤੇ ਹਾਂ
ਠੀਕ ਹੈ ਜੀ। ਚਾਰੇ ਤੋਕੜਾ ਗੱਭਣਾ ਜੀ। ਤੇ ਕਰੀਏ ਸ਼ੁਰੂ ਫਿਰ?
ਆ ਇੱਥੇ ਕਰ ਪਹਿਲੇ ਨੰਬਰ ਤੇ ਪਹਿਲਾ ਸੂਆ ਤੇ ਸੱਤ ਕਿਲੋ ਦੁੱਧ, ਛੇ ਮਹੀਨਿਆਂ ਦੀ ਗੱਭਣ ਜੋਬਨ ਸਿੰਘ, ਨੀਲੀ ਰਾਵੀ ਚ ਬੂਰੀ ਝੋਟੀ।
ਲਓ ਜੀ, ਲਓ ਪ੍ਰਤਾਪ ਜੀ, ਪਹਿਲਾ ਸੂਆ। ਠੀਕ ਹੈ ਜੀ। ਬੂਰੀ ਝੋਟੀ ਨੀਲੀ ਰਾਵੀ ਦੇ ਵਿੱਚ।
ਆ
ਲਓ ਜੀ, ਕਰੋ ਜੀ ਫੇਸ ਕੁਆਲਿਟੀ ਚੈੱਕ। ਜਾਣ ਦਿਓ ਜੀ,
ਵਿਖਾ ਇੱਕ ਵਾਰੀ ਪ੍ਰੀਤੋ ਦਾ ਕੱਲਾ ਕੱਲਾ ਅੰਗ ਸਾਰਿਆਂ ਨੂੰ।
ਆ
ਵਿਖਾਉਣੇ ਆ ਜੀ, ਵਿਖਾਉਣੇ। ਚਲੋ ਜੀ, ਜਾਣ ਦਿਓ। ਦਿਓ ਜੀ ਗਿੱਲ ਸਾਹਿਬ ਡਿਟੇਲ ਇਹਦੀ।
ਲੈ ਮੈਂ ਨਾ ਜੋਬਨ ਸਿੰਘ, ਨੀਲੀ ਰਾਵੀ ਚ ਆਉਂਦੀ ਝੋਟੀ ਤੇ ਇਹ ਆ ਦੁੱਧ ਵੀ ਸੱਤ ਕਿਲੋ ਹੈਗਾ ਤੇ ਛੇ ਮਹੀਨਿਆਂ ਦੀ ਗੱਭਣ ਆ।
ਹਾਂਜੀ, ਸੱਤ ਕਿਲੋ। ਠੀਕ ਹੈ ਜੀ।
ਆਹ ਵੇਖ ਤੇ ਉਹਦੀ ਤੇ ਝੂਮ ਝੂਮ ਕੇ ਵੇਖ ਪੈਰ ਰੱਖਦੀ ਐ।
ਲੈ ਜੀ, ਲਓ ਜੀ, ਹਾਂ ਪੂਰੇ ਪੂਰੇ ਗਏ।
ਉੱਡ ਚੂੰ ਉੱਡ ਚੂੰ ਕਰਦੀ ਫਿਰਦੀ।
ਉੜ ਜੂ ਉੜ ਜੂ।
ਚੋਣ ਫਿਰ ਐਡੀ ਪੋਲੀ ਆ।
ਰੋਕਿਓ ਜੀ, ਰੋਕੇ ਮਾੜਾ।
ਪ੍ਰਤਾਪ ਸਿੰਘ ਰੋਕੀ, ਅੱਖ ਲੋ ਜਾਂ ਕਾਲੀਆਂ ਪੈਂਦੀਆਂ ਨਾ।
ਕੋਈ ਨਹੀਂ, ਕੋਈ ਨਹੀਂ, ਕਾਹਲੀ ਪੈਂਦੀ, ਕੋਈ ਗੱਲ ਨਹੀਂ।
ਹੂੰ
ਤੇ ਚਵਾਈ ਚੂਈ ਦੇ ਵਿੱਚ ਕਿਵੇਂ ਐ ਪੂਰੀ?
ਪੋਲੀ ਇੱਕ ਨੰਬਰ, ਪੂਰੀ ਪੂਰੀ।
ਤੇ ਇਹਦੇ ਹਿਸਾਬ ਨਾਲ ਤੋਹਫਾ ਆਈ ਗਿੱਲ ਸਾਹਿਬ।
ਹਾਂ, ਮੈਂ ਨਾ ਪੂਰਾ ਤੇ ਸਟੈਂਡਰਡ ਦਾ।
ਹਾਂਜੀ, ਤੇ ਪੂਰੀ ਐ ਸਟੈਂਡਰਡ।
ਹਾਂ,
ਕਿੰਨਵਾਂ ਸੂਆ ਇਹਦਾ?
ਇਹ ਗਾਂ ਦੂਜੇ ਹੱਥ ਗੱਭਣ ਹੈ, ਪਹਿਲਾ ਹੀ ਆ।
ਦੂਜੇ ਵਾਸਤੇ ਗੱਭਣ ਹੈ, ਹਨਾ ਜੀ?
ਹਾਂ, ਉਹ ਸਿੰਗ ਮਾੜਾ ਜਿਹਾ ਤਾਂ ਲੱਗ ਗਈ ਆ, ਹੈ ਪਹਿਲਾ, ਇਹੋ ਜਿਹੀ ਨਹੀਂ ਪਰਵਾਹ ਕੋਈ, ਝੋਟੀ ਸੀਰੀਅਸ ਲੱਗ ਗਿਆ।
ਹਾਂਜੀ, ਲਓ ਜੀ ਪੂਰੀ।
ਹਾਂ
ਬੂਰੀ ਨੀਲੀ ਦਾ ਸਿੰਗ ਖੁੱਲਾ ਹੀ ਹੁੰਦਾ ਏ।
ਹਾਂ ਹਾਂਜੀ,
ਹਾਂਜੀ, ਠੀਕ ਹੈ ਜੀ। ਤੇ ਕਿੰਨਵਾਂ, ਇੱਕ ਡਿਟੇਲ ਇਹਦੀ ਫਿਰ ਤੋਂ ਸਾਂਝੀ ਕਰ ਦਿਓ ਗਿੱਲ ਸਾਹਿਬ।
ਇਹ ਜੋਬਨ ਸਿੰਘ ਦੂਜੇ ਸੂਏ ਹੱਥ ਗੱਭਣ ਆ।
ਦੂਜੇ ਸੂਏ ਵਾਸਤੇ ਗੱਭਣ ਹੈ ਜੀ।
ਹਾਂਜੀ,
ਤੇ ਕਿੰਨਾ ਦੁੱਧ ਦੇ ਥੱਲੇ?
ਸੱਤ ਕਿਲੋ,
ਸੱਤ ਕਿਲੋ ਦੁੱਧ ਹੈ। ਤੇ ਕਿੰਨੇ ਚਿਰ ਦੀ ਚੈੱਕ ਪਾਸ?
ਇਹ ਛੇ ਮਹੀਨਿਆਂ ਦੀ।
ਛੇ ਮਹੀਨਿਆਂ ਦੀ।
ਕਿਆ ਦੀ
ਹਾਂਜੀ,
ਲਓ ਜੀ, ਕਰੋ ਚੈੱਕ। ਤੇ ਕੀ ਰੇਟ ਕਰਦੇ ਗਿੱਲ ਸਾਹਿਬ ਇਹਦਾ?
ਇਹਦਾ ਰੇਟ ਕਰ ਲਈਏ ਭਾਵੇਂ ਪਚਾਨਵੇਂ, ਬਾਨਵੇਂ, ਨੱਬੇ ਜੋ ਮਾਨਤਾਨ ਕਰ ਦਾਂਗੇ।
ਨੱਬੇ ਦੇ ਵਿੱਚ ਮਾਨਤਾਨ।
ਕਿਉਂ ਪ੍ਰਤਾਪ ਸਿੰਘ?
ਪ੍ਰਤਾਪ ਜੀ, ਨੱਬੇ ਦੇ ਵਿੱਚ,
ਤਿਰਾਸੀ ਹਜ਼ਾਰ ਦੀ, ਅੱਸੀ ਤੇ ਤਿੰਨ ਦੀ, ਅੱਸੀ ਤੇ ਤਿੰਨ ਦੀ, ਤਿਰਾਸੀ ਦੀ।
ਅੱਸੀ ਦੇ ਤਿੰਨ, ਤਿਰਾਸੀ ਹਜ਼ਾਰ ਦੀ,
ਚਲੋ ਪਹੁੰਚ ਸੌ ਕਿਲੋਮੀਟਰ ਤੱਕ।
ਤਿਰਾਸੀ ਹਜ਼ਾਰ ਦੇ ਪਹੁੰਚ।
ਆਹ
ਹੋਰ ਛੋੜ ਪੰਜ ਸੌ ਕਰ ਦਾਂਗੇ।
ਠੀਕ ਹੈ ਜੀ, ਠੀਕ। ਚਲੋ ਜੀ,
ਅੱਗੇ ਜੋਬਨ ਸਿੰਘ ਇੱਕ ਤੋਹਫਾ ਨੀਲੀ ਰਾਵੀ ਦਾ, ਸੋਲਾਂ ਸਤਾਰਾਂ ਮਹੀਨਿਆਂ ਦਾ ਕੱਟਾ ਖੀਰਾ, ਤੇ ਇਧਰ ਦੇਖੋ
ਤੋਹਫਾ ਆ ਗਿਆ ਜੀ। ਲਓ ਜੀ, ਸੋਲਾਂ। ਹਾਂਜੀ, ਆਏ ਹੋਏ ਹੋਏ,
ਆ ਗਿਆ ਘੁੱਲਾ, ਵਿਖਾ ਘੁੱਲੇ ਦਾ ਚਿਹਰਾ ਇੱਕ ਵਾਰੀ ਸਾਰੇ ਭੈਣ
ਐ
ਬਹੁਤ ਸੋਹਣਾ ਚਿਹਰਾ ਹੈ
ਭਰਾਵਾਂ ਨੂੰ।
ਐ ਅੱਖਾਂ ਵੇ
ਵੇਖ
ਐ।
ਐ ਜਿਹੜਾ ਸੌ ਵਾਟ ਦਾ ਬਲਬ ਨਹੀਂ ਜਗਦਾ, ਉਦਾਂ ਜਗਦੀਆਂ ਦੋਵੇਂ ਅੱਖਾਂ ਵੇ।
ਹਾਂਜੀ, ਲੈ ਆਓ ਜੀ ਬਾਹਰ।
ਤੂੰ ਬਾਪੂ ਲੋਕਾਂ ਨੂੰ ਪੰਜ ਸੌ ਮਾਰਦਾ ਬਲਬ ਜਗਦਾ ਉੱਤੇ ਵਿਖਾਉਣੇ ਭਰਾਵਾਂ ਨੂੰ।
ਲਿਆਓ ਜੀ, ਬਾਹਰ ਕੱਢੋ ਜੀ।
ਤੇ ਇੱਥੇ ਵਿਖਾਵਾਂਗੇ ਤੇ ਫੇਰ ਹੀ ਪਤਾ ਲੱਗੂਗਾ।
ਹਾਂਜੀ, ਹੋ ਗਿਆ, ਹੋ ਗਿਆ, ਆ ਗਿਆ ਜੀ, ਮੀਂਹ ਵੀ ਆ ਗਿਆ।
ਲੈ ਮੌਸਮ ਠੰਡਾ ਹੋ ਗਿਆ ਜੀ। ਆ ਆ
ਲਓ ਜੀ, ਕਰੋ ਚੈੱਕ।
ਆ ਚੋ ਅੰਦਰ ਲੈ ਜਾ ਚੁੱਕ।
ਕਿੰਨੇ ਚਿਰ ਦਾ ਗਿੱਲ ਸਾਹਿਬ ਇਹ?
ਇਹ ਸੋਲਾਂ ਸਤਾਰਾਂ ਮਹੀਨਿਆਂ ਦਾ ਸਾਰਾ ਆ।
ਸੋਲਾਂ ਸਤਾਰਾਂ ਮਹੀਨਿਆਂ ਦਾ, ਨੀਲੀ ਦੇ ਵਿੱਚ ਹੈ।
ਚਾਰੇ ਖੋਰ ਪ੍ਰੋਪਰ ਜਰਾਬਾਂ ਚੜੀਆਂ ਹੋਈਆਂ
ਅੱਗੇ ਖੀਰਾ ਖੀਰਾ
ਹਾਂਜੀ ਹਾਂਜੀ, ਪੂਰੀ ਪੂਰੀ।
ਮਗਰਲੇ ਪੈਰਾਂ ਤੇ, ਅਗਲੇ ਪੈਰ ਅਗਲੇ ਪੈਰਾਂ ਤੇ ਪ੍ਰੋਪਰ ਜਰਾਬਾਂ
ਬਿਲਕੁਲ ਖੀਰਾ ਬੱਚਾ,
ਹਾਂਜੀ,
ਤੇ ਇਹਨੂੰ ਕਰ ਟੇਢਾ ਘੱਟ ਵਿਖਾਈਏ।
ਲੈ,
ਪ੍ਰੋਪਰ ਜਰਾਬਾਂ ਚੜੀਆਂ ਜੋੜਸਿਆਂ ਪੈਰਾਂ ਦੇ ਉੱਤੇ ਵੀ।
ਹਾਂਜੀ, ਲਓ ਜੀ,
ਹਾਂ, ਤੇ ਬਿੱਲੀ ਮੜਕੀ ਆਖਿਆ ਇਹ ਟੇਢਾ ਇਹਦਾ ਕੱਟਿਆ ਜੋ ਬੰਸਾ,
ਇਹ ਵਲਦਾ ਬੜਾ ਘੱਟ
ਲਓ ਜੀ,
ਇਹ ਗੱਲਾਂ ਵੀ ਗੁੱਸਾ ਨਹੀਂ ਆ।
ਆ, ਮਿਲਦਾ ਬਹੁਤ ਘੱਟ ਹੈ ਖੱਬੇ ਪਾਸੇ ਕੱਟ
ਲਓ ਜੀ, ਲਓ।
ਹਾਂ,
ਜਿਹੜਾ ਨਾ, ਇਹ ਵਾਲਾ ਘੱਟ ਮਿਲਦਾ।
ਹਾਂਜੀ,
ਇਹ ਤਾਂ ਜਿਹਨੇ ਬਰੀਕ ਤੇ ਕੰਮ ਜਿਹਨੇ ਬਰੀਕ ਤੇ ਕੰਮ ਕਰਨਾ ਜੋ ਬੰਸਾ ਉਹ ਕਰੇ।
ਹੌਲੀ ਹੌਲੀ
ਦੂਜਾ
ਸਹੀ ਗੱਲ, ਸਹੀ ਗੱਲ ਹੈ।
ਇਹਦਾ ਹਾਂ ਬੈਸਟ ਬੈਸਟ।
ਜਿਹੜੇ ਭਰਾ ਨੇ ਬਰੀਡ ਤਿਆਰ ਕਰਨੀ ਹੈ, ਉਹਦੇ ਵਾਸਤੇ ਬੈਸਟ ਚੀਜ਼ ਹੈ ਇਹ, ਹਨਾ ਜੀ?
ਹਾਂ, ਆ ਇਹ ਵੇਖੋ, ਹੈ ਵੀ ਸੋਲਾਂ ਸਤਾਰਾਂ ਮਹੀਨੇ ਉਮਰ ਆ ਤੇ ਕੱਦ ਵੇਖ ਲਓ ਹੁਣੇ ਮੱਝ ਜੱਡਾ।
ਕੱਦ ਕਾਠੀ ਪੂਰੀ ਪੂਰੀ।
ਦੂਜਾ ਤੇ ਇਹਨੂੰ ਜੋ ਬੰਦਾ ਹੱਥ ਪਾਵੇ ਨਾ, ਜਿੰਨੇ ਬਰੀਡ ਤਿਆਰ ਕਰਨੀ ਉਹ ਕਰੇ ਇਹਨੂੰ।
ਸਹੀ ਗੱਲ, ਸਹੀ ਗੱਲ ਹੈ। ਲਓ ਜੀ, ਕਰੋ ਜੀ,
ਬਾਕੀ ਨਾਂ ਨੂੰ ਲਾਂਦਾ ਵਿਖਾ ਦਿਓ ਇੱਕ।
ਲਓ ਜੀ, ਕਰੋ ਜੀ ਚੈੱਕ।
ਟੈਸਟੀ ਟਾਇਰ ਵੇਖੋ ਕਿੱਡੇ ਸਾਫ।
ਪੂਰੇ ਪੂਰੇ, ਹਨਾ ਜੀ?
ਹਾਂ
ਤੇ ਮਿਲਦੀ ਬਹੁਤ ਘੱਟ।
ਇਹ ਚੀਜ਼ ਮਿਲਦੀ ਬਹੁਤ ਘੱਟ ਆ ਜੋ ਬੰਦਾ, ਇਹ ਚੀਜ਼ ਦਾ ਨਾ ਥੋੜਾ ਜਿਹਾ ਰੇਟ ਵੱਧ ਹੁੰਦਾ ਵਾ, ਬਾਕੀ ਭੈਣ ਭਰਾ ਸਾਰੇ ਜਾਣਦੇ ਆ।
ਹਾਂਜੀ, ਰੇਟ ਵੱਧ ਹੁੰਦਾ, ਸਹੀ ਗੱਲ ਹੈ,
ਆ ਪਾਰੀ ਲੈ ਕੇ ਵਿਖਾ ਦੇ, ਕਿੱਡੀ ਸੋਹਣੀ ਵੇ।
ਸਹੀ ਗੱਲ ਹੈ, ਸਹੀ ਗੱਲ ਹੈ।
ਅਰੇ
ਆਹ ਆਵੇ, ਬਹੁਤ ਬਹੁਤ ਕਟਾ ਸੁੰਦਰ।
ਲੈ ਜੀ। ਪੂਰੇ ਪੂਰੇ। ਤੇ ਗਿੱਲ ਸਾਹਿਬ, ਕੀ ਰੇਟ ਕਰਦੇ ਜੀ ਇਹਦਾ?
ਇਹ ਇਹ ਨਾ ਜੋ ਬਸਿਆ ਪੰਜਾਹ ਹਜ਼ਾਰ ਚ ਮਾਨਤਾਨ ਕਰਾਂਗੇ।
ਪੰਜਾਹ ਹਜ਼ਾਰ ਦੇ ਵਿੱਚ ਮਾਨਤਾ,
ਹਾਂ
ਪੰਤਾਲੀ ਹਜ਼ਾਰ ਦਾ, ਤਰਤਾਲੀ ਹਜ਼ਾਰ ਦਾ।
ਪੰਤਾਲੀ ਹਜ਼ਾਰ ਹੋਰ ਡਾਤਾ ਜੀ,
ਆ
ਹਾਂ,
ਤਰਤਾਲੀ ਹਜ਼ਾਰ ਦਾ।
ਹਾਂ,
ਚਲੋ ਜੀ, ਅਗਲੇ ਪਸ਼ੂ ਦੀ ਦਿਓ ਜਾਣਕਾਰੀ।
ਇਹ ਮਹੀਨੇ ਦੀ ਗੱਭਣ ਆ, ਛੇ ਕਿਲੋ ਦੁੱਧ ਆ, ਦੂਜੇ ਸੂਏ ਗਾਂ ਤੇ ਪਹਿਲਾ ਸੂਆ ਹੋਣਾ।
ਮਹੀਨੇ ਦੀ ਗੱਭਣ ਹੈ ਜੀ, ਛੇ ਕਿਲੋ ਦੁੱਧ। ਅੱਛਾ ਜੀ, ਹੁਣ ਪਹਿਲਾ ਸੂਆ, ਗਾਂ ਦੂਜੇ ਦੀ ਤਿਆਰ ਹੈ।
ਗੱਲ ਇੱਕ ਹੋਰ ਆ, ਇੱਧਰ ਦੀ ਨਹੀਂ ਗਈ ਇਹ, ਇਹ ਆਈ ਆ ਉਧਰੋਂ, ਮਾਂ ਦੇ ਮਗਰ ਆਈ ਸੀ ਕੱਟੀ।
ਹਾਂਜੀ, ਅੱਛਾ ਜੀ,
ਕਿਸੇ ਨੇ ਆਖਣਾ ਵੀ ਕਰੀਏ ਉਧਰ ਲੈਣ ਗਿਆ ਸੀ, ਲੈਣ ਨਹੀਂ ਇਹਨੂੰ ਗਏ। ਇਹ ਕਿਸੇ ਬੰਦਾ ਸੱਜਣ ਆਪਣਾ ਉਹਨਾਂ ਲਿਆਂਦੀ,
ਅੱਛਾ ਜੀ,
ਇਧਰ ਆ ਜੋ ਬਸਿਆ, ਇਧਰ
ਇਹ ਮਾਂ ਦੇ ਮਗਰ ਕੱਟੀ ਹੈ, ਇਹ ਹੈਗੀ ਹਰਿਆਣੇ ਦੀ ਹੈ।
ਹਰਿਆਣੇ ਦੀ ਹੈ।
ਵਿਖਾ ਦੇ, ਪਿੱਠ ਪੂੜਾ ਚੌੜਾ ਵੇਖ ਲੈ,
ਹਾਂ,
ਲਓ ਜੀ, ਬਾਂਹ ਜਿੱਡਾ, ਕਰੋ ਜੀ ਚੈੱਕ।
ਬਾਂਹ ਜਡਾ ਇਧਰ ਲੈ ਮਗਰੋਂ ਗਾਂ ਪਤਲੀ ਝੋਟੀ, ਪਤਲੀ ਬੂਥੀ ਆ।
ਲਿਆਓ ਜੀ ਖੋਲ ਕੇ।
ਤੇ ਫਿਰ ਵੇਖ
ਹੋਰ ਕਿਸੇ ਨੂੰ ਹਰਿਆਣੇ ਦੀ ਆਖਿਆ ਨਹੀਂ ਜਾਣਾ, ਨਾ ਆਖਣਾ।
ਹਾਂਜੀ,
ਸਿੰਗਲ ਹੱਡੀ ਦੇ ਵਿੱਚ ਜੋ ਬਸਿਆ, ਦੋ ਉਂਗਲਾਂ ਮਹਾ ਸਿੰਗ ਚ ਪੈਂਦੀਆਂ, ਸਿੰਗੀ ਵੇਖ ਕਿੱਡੀ ਘੈਂਟ ਲੱਗੀ ਆ।
ਪੂਰੀ ਪੂਰੀ ਐ ਗੋਲ।
ਜਿਵੇਂ ਸੁਨਿਆਰੇ ਨੇ ਮੁੰਦਰੀ ਘੜੀ ਹੁੰਦੀ ਆ।
ਹਾਂਜੀ, ਲਓ ਜੀ, ਕਰੋ ਜੀ ਚੈੱਕ। ਗਿੱਲ ਸਾਹਿਬ, ਡਿਟੇਲ ਫਿਰ ਤੋਂ ਇਹਦੀ ਸਾਂਝੀ ਕਰ ਦਿਓ ਜੀ।
ਦੂਜੇ ਦੂਜੇ ਸੂਏ ਆਸਤੀ ਆ ਜੋ ਬਸਿਆ, ਗਾਂ ਗੱਭਣ ਮਹੀਨੇ ਦੀ।
ਦੂਜੇ ਸੂਏ ਵਾਸਤੇ ਆ ਗਾਂ, ਕਿੰਨ ਮਹੀਨੇ ਦੀ,
ਇਹ ਹੁਣ ਮੰਨ ਲਓ ਦਸਾਂ ਕੁ ਦਿਨਾਂ ਹੋਰ ਚੈੱਕ ਹੋ ਜਾਣੀ, ਫਿਰ ਤੇ ਚੱਕ ਪਾਸ ਹੀ ਆ ਤੇ ਫਿਰ ਤੇ ਭਾਵੇਂ
ਇਹਨੂੰ ਜੋਬਨ ਸਿੰਘ ਨੇ ਸੌਣ ਦੀ ਝੜੀ ਲੱਗੀ ਵੇ, ਲੱਗੀ ਕਿ ਨਹੀਂ ਸੌਣ ਦੀ ਝੜੀ?
ਫਿਰ ਤੇ ਚੈੱਕ ਪਾਸ ਹੋਏ ਨੇ। ਲੱਗੀ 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 ਪੂਰੀ ਕੇ
ਹਾਂ,
ਬੂਥੀ ਵਿਖਾ ਕਿੱਡੀ ਐ ਪਤਲੀ।
ਇਹ ਵੀ ਸੌਣ ਦੀ ਝੜੀ ਦੇ ਆਨੰਦ ਮਾਨਣ ਡਈ ਕਰਮਾਂ ਵਾਲੀ ਅਸਰ ਬੁੱਧੀ
ਪਤਲੀ ਪੂਰੇ ਪੂਰੇ ਕੇ। ਤੇ ਗਿੱਲ ਸਾਹਿਬ, ਕਿੰਨਾ ਦੁੱਧ ਆ ਤੇ ਕਿੰਨਾ?
ਛੇ ਕਿਲੋ ਆ।
ਛੇ ਕਿਲੋ ਦੁੱਧ। ਥਣ ਥੁਣ ਚਾਰੇ ਓਕੇ ਆ ਨਾ
ਮੈਂ ਨਾ ਵੇਖ ਤੇ ਸਹੀ ਵੇਖ ਭੋਲੀਆਂ।
ਐ ਬੰਬੀ ਵਰਗੂ ਚੱਲਣਗੇ, ਕੰਮ ਕੰਮ ਚੱਲੂਗੀ।
ਪੂਰੇ ਕੇ। ਲਓ ਜੀ, ਲਓ ਜੀ, ਕਰੋ ਜੀ ਚੈੱਕ।
ਹੂੰ ਜੋਬਨ ਸਿੰਘ ਠੰਡਾ ਹੋਵੇ ਨਾ, ਕਿਲੋ ਦੁੱਧ ਦਾ ਤੋਂ ਫਰਕ ਪੈ ਜਾਂਦਾ ਹੈ।
ਹਾਂਜੀ, ਪੈ ਜਾਂਦਾ ਪੈ ਜਾਂਦਾ।
ਅੱਜ ਪਊਗਾ
ਗਰਮੀ ਕਿੰਨੀ ਆ ਭਾਵੇਂ ਨਹੀਂ ਆ, ਕਿੰਨੇ ਆ ਠੱਕ ਠੱਕ ਵੱਜਦਾ ਪਹੂ ਹੈ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਤੇ ਗਿੱਲ ਸਾਹਿਬ, ਰੇਟ ਦੀ ਵੀ ਆਪਾਂ ਗੱਲਬਾਤ ਕਰ ਲਈਏ,
ਇਹਦਾ ਵੀ ਰੇਟ ਜਾਇਜ਼ ਹੀ ਆ ਜੋਬਨ ਸਿਆਂ, ਬੰਨ ਲੈਂਦੇ ਪ੍ਰਤਾਪ ਉਹਨੂੰ ਇੱਕ ਤਰ੍ਹਾਂ।
ਕੀ ਰੇਟ ਕਰਦੇ ਜੀ?
ਇਹ ਆਪਾਂ ਨਾ ਪਝੱਤਰ ਹਜ਼ਾਰ ਚ ਮਾਨਤਾਨ ਕਰ ਦੇਣਾ।
ਪਝੱਤਰ ਹਜ਼ਾਰ ਦੇ ਵਿੱਚ ਮਾਨਤਾ।
ਪਝੱਤਰ ਨਹੀਂ, ਆਪਾਂ ਉੜਦੀਆਂ ਇਹ ਕੰਮ ਕਰ ਦੇਣਾ ਵਾ।
ਕੀ ਰੇਟ ਕਰਨਾ ਜੀ ਫਿਰ?
ਸੱਤਰ ਹਜ਼ਾਰ ਚ ਪਹੁੰਚ,
ਸੱਤਰ ਹਜ਼ਾਰ ਦੇ ਵਿੱਚ।
ਇੱਕ ਗੱਲ ਹੋਰ ਵੀ ਜੋਬਨਾ, ਜੇ ਤੇ ਨਿਕਲ ਆਈ ਗੱਬਣ ਫੇਰ ਸੱਤਰ ਦੀ, ਜੇ ਮੰਨ ਲਾ ਨਾ ਗੱਬਣ ਲੱਗੀ ਦਸ ਹਜ਼ਾਰ ਰੁਪਇਆ ਛੋਟ ਕਰਾਂਗੇ ਸੱਠ ਹਜ਼ਾਰ ਨੂੰ।
ਹਾਂਜੀ ਹਾਂਜੀ ਹਾਂਜੀ,
ਸੱਠ ਹਜ਼ਾਰ ਦੀ ਫਿਰ।
ਆ ਆ ਤੇ ਪਰ ਨਿਕਲ ਨਹੀਂ ਗੱਬਣੀਆਂ ਆ, ਚੈੱਕ ਕਰਾ ਕੇ ਦਵਾਂਗੇ।
ਲਓ ਜੀ ਲਓ, ਆਫਰ ਆਫਰ ਲਾਤੀ। ਹਾਂਜੀ
ਇਹ ਗੱਲ ਪੱਕੀ ਆ, ਨਿਕਲਣੀ ਗੱਭਣ ਆ,
ਹਾਂਜੀ,
ਆ
ਇਵੇਂ ਨਹੀਂ ਗੱਭਣਾ ਤੇ ਨਿਕਲੂ ਹੀ ਗੱਭਣ।
ਨਿਕਲੂਗੀ ਜੇ ਤੁਸੀਂ ਕਹਿਤਾ।
ਬਾਕੀ ਗੱਲ ਹੈਗਾ ਦਸ ਹਜ਼ਾਰ ਰੁਪਇਆ ਅਗਲਾ ਰੱਖ ਲੈ, ਚੈੱਕ ਕਰਾ ਕੇ ਤੇ ਫਿਰ ਲਵਾਂਗੇ।
ਆ
ਦਸ
ਠੀਕ ਹੈ ਜੀ, ਠੀਕ
ਇਹ ਨਹੀਂ ਮੰਨ ਲਾ
ਦਿਨ ਹੋਰ ਖਲੋ ਕੇ ਦੇ ਦੇ, ਇਹੋ ਜਿਹੀ ਨਹੀਂ ਕੋਈ ਗੱਲ।
ਠੀਕ, ਸਹੀ ਗੱਲ ਹੈ, ਸਹੀ ਗੱਲ।
ਸੱਠ ਹਜ਼ਾਰ ਦੇ ਦੇ, ਜਿੱਦਣ ਗੱਬਣ ਨਿਕਲ ਆਊ ਉਦਣ ਦਸ ਹਜ਼ਾਰ ਪਾ ਦੇ। ਆ ਇਹੋ ਜਿਹੀਆਂ ਆਫਰਾਂ ਨਹੀਂ ਜੋਬਨਾ ਕਿਸੇ ਨੇ ਦੇਣੀਆਂ।
ਠੀਕ ਹੈ ਜੀ, ਠੀਕ। ਹਾਂਜੀ,
ਅਗਲਾ ਆਖ ਦਿੰਦਾ ਆ।
ਓਕੇ ਹੁਣ ਬਸ
ਚਲੋ ਜੀ, ਅਗਲੇ ਪਸ਼ੂ ਦਿਓ ਜਾਣਕਾਰੀ।
ਇਹ ਜੋਬਨਾ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਆ, ਅੱਠੀਂ ਪੈਰੀ ਤਿੰਨ ਕਿਲੋ ਦੁੱਧ ਆ, ਚੈੱਕ ਪਾਸ ਆ, ਕੋਈ ਟੀਕਾ ਨਹੀਂ, ਇਦਾਂ ਮਿਲੂਗੀ।
ਅੱਛਾ ਜੀ, ਅੱਛਾ ਜੀ, ਚੈੱਕ। ਠੀਕ ਹੈ ਜੀ, ਲਿਆਓ ਜੀ, ਲਿਆਓ ਪ੍ਰਤਾਪ ਜੀ।
ਆ ਲਿਆ ਪਤਾ ਸੀਲ ਸਲਾਕ ਬੜੀ ਝੋਟੀ ਆ ਵੀ ਗਾਂ ਤੀਜੇ ਸੁਣਾ ਨੇ।
ਤੇ ਜੇਗਾ ਸੂਣਾ।
ਆ ਖੋਖ ਜਿਹਾ ਲਵਾ ਗਈ ਕਿਤੇ, ਸਿੰਘ ਸੁੰਗ ਉਡਾ ਲਿਆ ਹੋਊਗਾ।
ਹਾਂਜੀ,
ਠੰਡੀ ਧੀਰੀ ਬੜੀ ਆ ਵੀ, ਮੈਂ ਨਾ ਪਰਵਾਹ ਹੀ ਕੋਈ ਨਹੀਂ ਕਰਮਾਂ ਵਾਲੀ ਨੂੰ ਤੇ।
ਐ ਸੀਲ ਸਲਾਗਾ ਨਾ ਜੀ, ਤੀਜੇ ਸੂਏ ਸੂਣਾ ਇਹਨੇ।
ਹਾਂਜੀ,
ਜਾਣ ਦਿਓ ਜੀ ਗਾਂ ਨੂੰ।
ਹੈ ਮੀਡੀਅਮ ਕੱਦ ਦੀ ਆ ਇਹ ਆ ਹੁਣ ਸੀਲ ਸਲਾ।
ਹਾਂਜੀ, ਕਿੰਨੇ ਚਿਰ ਦੀ ਹੈ ਜੀ ਇਹ?
ਇਹ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਸਾਢੇ ਤਿੰਨ ਮਹੀਨਿਆਂ ਦੀ, ਚੈੱਕ ਪਾਸ ਪੂਰੀ ਕੇ, ਤੀਜਾ ਸੂਆ ਨਾ ਜੀ ਗਾਂ।
ਆ ਤੇ ਜਾ ਸੂਆ ਗਾਂ ਸੂਗੀ ਤਿੰਨ ਕਿਲੋ ਅੱਠੀਂ ਪੈਰੀ।
ਤੇ ਕਿੰਨਾ ਹੁਣ ਦੁੱਧ ਦੱਧ ਕਿੰਨਾ? ਤਿੰਨ ਕਿਲੋ ਹੈ ਨਾ ਜੀ।
ਹੂੰ
ਲਿਆਓ ਜੀ,
ਕੜੀ ਵਰਗਾ
ਲਿਆਓ।
ਪੂਰਾ ਪੂਰਾ ਕੇ ਤੇ ਬਿੱਲੀਆਂ।
ਅੱਖ ਵੀ ਐ ਬਿੱਲੀਆਂ,
ਆ ਨੀਲੀ ਦੀ ਨਹੀਂ ਆਖਣਾ, ਕਈ ਬਿੱਲੀਆਂ ਅੱਖਾਂ ਵੇਖ ਕੇ ਨੀਲੀ ਦੀ ਆ ਦਿੰਦੇ ਆ।
ਹਾਂਜੀ, ਤੇ ਥਣ ਥੁਣ ਕਿਵੇਂ ਆ ਜੀ?
ਭਾਵੇਂ ਮੱਝ ਮੋਹਰਾ ਦੀ ਹੋਵੇ, ਮੈਂ ਨਾ ਪੂਰ ਛੱਟਾ ਨਹੀਂ ਹੈਗਾ ਤੇ ਪੋਲੀ ਪੋਲੀ ਚੋਣ ਚ।
ਪੂਰੇ? ਠੀਕ ਹੈ ਜੀ,
ਹੂੰ
ਦੇ ਦਿਓ ਫਿਰ ਤੋਂ ਇਹਦੀ ਜਾਣਕਾਰੀ।
ਇਹ ਜੋਬਨਾ ਇਹਨੇ ਨਾ ਤੀਜੇ ਸੂਣਾ
ਤੀਜੇ ਸੂਏ ਸੂਣਾ,
ਤੇ ਤਿੰਨ ਕਿਲੋ ਦੁੱਧ ਆ ਅੱਠੀਂ ਪੈਰੀ।
ਤਿੰਨ ਕਿਲੋ ਦੁੱਧ ਅੱਠੀ ਪੈਰੀ,
ਆ ਸਾਢੇ ਤਿੰਨਾਂ ਮਹੀਨਿਆਂ ਦੀ ਚੱਕ ਪਾਸ
ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ।
ਆ।
ਠੀਕ ਹੈ, ਤੀਜਾ ਸੂਆ।
ਆ ਤੀਜਾ ਸੂਆ।
ਤੇ ਗਿੱਲ ਸਾਹਿਬ, ਕੀ ਰੇਟ ਕਰਦੇ ਜੀ ਇਹਦਾ?
ਰੇਟ ਇਹਦਾ ਭਾਵੇਂ ਕਰ ਲਈਏ ਪੈਂਹਠ ਤੇ ਭਾਵੇਂ ਕਰ ਲਈਏ ਬਾਹਠ, ਸੱਠ ਚੋਂ ਮਾਨਤਾਨ ਪ੍ਰਤਾਪ ਕਰ ਦਈਏ
ਹਾਂਜੀ,
ਕਿੰਨੇ ਜੋ
ਸੱਠ ਹਜ਼ਾਰ,
ਸੱਠ ਚ।
ਹਜ਼ਾਰ ਰੁਪਈਆ ਛੱਡਾਂਗੇ, ਇੱਕ ਹਜ਼ਾਰ।
ਇੱਕ ਹਜ਼ਾਰ ਸੱਠ।
ਕਿੰਨੇ ਚ?
ਹਾਂ, ਸੱਠ ਚੋਂ
ਹਾਂ ਚੱਲ ਦੋ ਛੱਡ ਦਿੰਨੇ,
ਕਿੰਨੇ ਬਣੇ?
ਤਿੰਨ ਛੱਡ ਦਿੰਨੇ ਫਿਰ, ਜੇ ਇਹ ਗੱਲ ਤੇ ਆਇਆ।
ਚਾਰ ਛੱਡ ਦਿੰਨੇ ਫਿਰ।
ਹਾਂ, ਪੰਜ ਛੱਡ ਦਿੰਨੇ ਫਿਰ,
ਜਾ
ਲਓ ਜੀ,
ਕਿੰਨੇ ਚ?
ਆ ਇਸ ਤਰ੍ਹਾਂ ਹੀ ਫਿਰ ਸੱਠ ਚੋਂ।
ਜੇ
ਹਾਂ,
ਜ਼ਿਆਦਾ ਧੱਕਾ ਕਰਦਾ ਏ,
ਜੇਬ ਦੇ ਅੱਗੇ ਤੇ ਲਾ ਲਾ ਨਾ ਸੁੱਟੀ ਜਾਵੇ।
ਧੱਕਾ ਧੱਕਾ ਚੱਲਦਾ ਧੱਕਾ ਹੀ ਕਰ ਦਿੰਦੇ ਆ।
ਜ਼ਿਆਦਾ ਕਰਦਾ।
ਪੂਰਾ ਪੂਰਾ ਜੀ।
ਆ ਪਚਵੰਜਾ ਹਜ਼ਾਰ ਦੀ ਦੇ।
ਪੰਜ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੇ ਵਿੱਚ।
ਹੂੰ
ਹਾਂ,
ਲਓ ਜੀ, ਕਰੋ ਜੀ ਚੈੱਕ, ਪਚਵੰਜਾ ਹਜ਼ਾਰ ਦੀ ਚੈੱਕ ਪਾਸ ਤੀਜੇ ਸੂਏ ਦੀ।
ਹਾਂ ਹਾਂਜੀ।
ਠੀਕ ਹੈ ਜੀ। ਚਲੋ ਜੀ, ਅਗਲੇ ਪਸ਼ੂ ਦਿਓ ਜਾਣਕਾਰੀ।
ਇਹ ਜੋਬਨਾ
ਹੁਣ ਨਾ ਕੋਈ ਇਹਦੋਂ ਘੱਟ ਆ ਦੇ, ਖੈਰੋਂ ਬੜੀ ਦੂਰ ਹੀ ਨਾ ਭਜਾਉਣਾ ਆਉਣਾ ਮੈਨੂੰ।
ਹਾਂਜੀ,
ਇਹ ਜੋਬਨਾ ਦੂਜੇ ਸੂਏ ਝੋਟੀ ਨੇ ਸੁਣਾ, ਛੇ ਦੰਦ ਮੂੰਹ, ਛਿੱਗੀ ਝੋਟੀ ਆ।
ਠੀਕ ਹੈ ਜੀ। ਛਿੱਗੀ ਝੋਟੀ, ਲਿਆਓ ਜੀ, ਕਰੋ ਜੀ ਚੈੱਕ ਇਹਨੂੰ।
ਇਧਰ ਆ ਵੇ, ਥੱਲੇ ਦੀ ਵੇ ਕਿੱਡੀ।
ਐ
ਇਹ ਨਾ ਅੱਜ ਹੀ ਲਿਆਂਦੀ ਧਾਰਾਂ ਮਾਰ ਕੇ ਵੇ ਆ ਪੂਰੀ ਤੇ ਐ ਅੜੀ
ਬੱਲੇ ਬੱਲੇ ਹੋਈ ਬਈ ਪੂਰੀ ਕੇ, ਹਨਾ ਜੀ?
ਠੰਡੀ ਬਰਫ,
ਐ
ਪੂਰੀ ਪੂਰੀ,
ਜਿਸ ਤਰ੍ਹਾਂ ਬੱਕਰੀ ਨੀ ਲੱਤਾਂ ਫੜ ਲਈਦੀ, ਇਹ ਗੱਲ ਬਣੀ ਪਈ।
ਖੋਲ ਪਰਦਾ ਖੋਲ
ਹੋਰ ਹੋਰ ਪੂਰੀ ਕੇ।
ਹਾਂ,
ਲਿਆਓ ਜੀ, ਖੋਲੋ ਜੀ।
ਐ ਦੀ ਅੱਜ।
ਕਿੰਨਵਾਂ ਸੂਆ ਇਹਦਾ?
ਇਹ ਦੂਜੇ ਦੀ ਗੱਭਣ ਆ, ਪੰਜਾਂ ਮਹੀਨਿਆਂ ਦੀ ਗੱਭਣ, ਸਾਢੇ ਪੰਜਾਂ ਦੀ ਆਂਦੇ ਸੀ, ਪੰਜਾਂ ਮਹੀਨਿਆਂ ਦੀ ਕੋਈ ਮੰਨੇ, ਪੂਰੇ ਪੰਜਾਂ ਮਹੀਨੇ ਆ, ਪੂਰੇ ਪੰਜਾਂ ਮਹੀਨਿਆਂ ਦੀ।
ਦੂਜੇ ਦੀ ਗੱਭਣ। ਹਾਂਜੀ, ਸਾਢੇ ਪੰਜਾਂ ਦੀਆਂ ਦੇ ਤੇ ਪੰਜਾਂ ਦੀ ਮੰਨੇ ਕੋਈ, ਹਨਾ ਜੀ? ਕਿੰਨਵਾਂ ਸੂਆ ਯਾਰ ਕੀ?
ਇਹ ਕਿ ਦੂਜੇ ਸੂਣਾ, ਛੇ ਦੰਦ ਅਜੇ ਤੇ
ਦੂਜੇ
ਇਹਦੇ ਵਿੱਚ ਪ੍ਰੀਤੋ
ਆਂਦੇ
ਸੂਏ ਨੂੰ
ਦੇ ਸ਼ੱਕ ਹੀ ਕੋਈ ਨਹੀਂ ਗਾ। ਜੇ ਗੱਲ ਕਰਕੇ ਨਾ ਕੋਈ ਕਹਿਣ ਵਾਲੀ ਹੈ ਨਹੀਂ ਕਿ ਚਵਾਈ ਕਿਤੇ ਕੰਮ ਕੰਮ ਆਉਂਦੀ ਕੁੜੀ ਹੈ ਵੀ।
ਆ
ਉਹ ਤੇ ਪਤਾ ਲੱਗਣ ਹੀ ਦਿਆ, ਥਣ ਥੁਣ ਐ ਪੂਰੇ
ਆ
ਹਾਂ
ਪੋਲੇ, ਹਨਾ ਜੀ?
ਆ ਚੱਲ ਕਰਮਾ
ਹਾਂ ਪ੍ਰੀਤੋ,
ਚਲੋ ਜੀ, ਸੀਲ ਸਲੱਗ ਪੂਰੀ ਹੈ।
ਪੂਰੀ ਪੂਰੀ ਪੂਰੀ।
ਲਓ ਜੀ, ਕਰੋ ਜੀ ਚੈੱਕ।
ਮੈਂ ਨਾ ਵੇਖਾਂ ਤੋਂ ਪਤਾ ਲੱਗ ਜਾਣਾ ਉਧਰ ਸੱਜਰਾਂ ਨੂੰ ਲਈ ਫਿਰਦੀ ਚੱਡਾ।
ਹਾਂਜੀ, ਲਈ ਫਿਰਦੀ, ਲਈ ਫਿਰਦੀ,
ਹਾਂ ਤੇ ਹੈ ਵੀ ਸੱਜਰ ਆ ਤੇ ਗਾਂ ਗੱਬਨ ਦੀ ਗੱਬਣ ਆ।
ਗੱਬਨ ਦੀ ਗੱਬਣ।
ਹਾਂ
ਗਿੱਲ ਸਾਹਿਬ ਤੋਹਫੇ ਹੀ ਲੈ ਕੇ ਆਏ ਸਾਰੇ ਤੁਸੀਂ, ਹਨਾ ਜੀ?
ਮੈਂ ਨਾ ਅੱਜ ਮੱਝਾਂ ਪੂਰੀਆਂ ਤੇ ਇਹ ਨਹੀਂ ਆਖੀ ਜਾਵਾਂਗੇ ਇੰਨੇ ਦੀ ਇੰਨੇ ਦੀ ਆ।
ਤੇ ਤੁਰਦੇ ਕਿਹੜੇ ਸੁਖਮਨ ਚੋਲਾ ਜਿਵੇਂ ਖਾੜੇ ਦੇ ਵਿੱਚ ਤੁਰਦਾ ਇਸ ਤਰ੍ਹਾਂ ਇੱਕ ਤਣ ਤਣ ਕੇ।
ਸਹੀ ਗੱਲ ਹੈ। ਲਓ ਜੀ, ਫੇਸ ਚੈੱਕ
ਹਾਂ,
ਕਾ ਕਾਲੀਆਂ ਅੱਖਾਂ, ਨਿੱਕੀ ਜੀ ਬੂਥੀ ਆ।
ਕਰੋ ਜੀ, ਪੂਰੀਆਂ ਪੂਰੀਆਂ ਕੇ
ਕਾਲੀ ਜਾਮ ਨੂੰ ਵਰਗੀ
ਪੂਰੀ ਪੂਰੀ।
ਹਾਂ
ਛੇਟਕਣੀ ਦਾ ਕਰਕੇ ਨਵਾਈਆਂ ਵੀ ਨਹੀਂ ਗਈਆਂ।
ਚੱਲ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ ਕਰਮਾਂ ਵਾਲੀਏ ਇਹਨਾਂ।
ਲਓ ਜੀ, ਐ ਪੂਰੀ ਸੀਲ ਸਲੱਗ, ਥਣ ਥੁਣ ਚਾਰੇ ਓਕੇ।
ਓਕੇ ਓਕੇ।
ਚਾਰੇ ਧਾਰਾਂ ਭਰਾ ਕੇ ਲਿਆਏ ਹੁਣੇ ਹੀ, ਅਜੇ ਇਹਨੂੰ ਫੜ ਕੇ ਲਿਆਏ ਆ।
ਲਓ ਜੀ, ਠੀਕ ਹੈ ਜੀ। ਗਿੱਲ ਸਾਹਿਬ, ਦਿਓ ਜਾਣਕਾਰੀ ਫਿਰ ਤੋਂ ਇਹਦੀ।
ਇਹ ਜੋ ਨਾ ਦੂਜੇ ਆਸਤੇ ਆ ਗੱਬਣ, ਛੇ ਮਹੀਨੇ ਪੰਜਾਂ ਮਹੀਨਿਆਂ ਦੀ
ਦੂਜੇ ਵਾਸਤੇ ਗੱਭਣ ਹੈ। ਤੇ ਦੁੱਧ ਦੱਧ ਕਿੰਨਾ?
ਲੈ ਗਿੱਲ ਸਾਹਿਬ, ਇਹ ਕੀ ਤਮਾਸ਼ਾ ਬਣਾਤਾ?
ਛੇ
ਪੁੱਛੋ ਫੜ ਕੇ ਡੱਕ ਲਈ ਹੂੰ, ਹੱਥ 'ਚ ਹੀ ਰੱਸਾ ਰਹਿ ਗਿਆ ਮੇਰੇ ਦੇ।
ਦਾ ਪਰਵਾਹ ਹੀ ਕੋਈ ਨਹੀਂ ਕਰੋ
ਲਓ ਜੀ,
ਲੈ ਨਵਾਂ ਹੀ ਕੰਮ ਵੇਖ ਲਾ।
ਲੈ। ਐ ਇਹ ਥੋੜਾ ਮਾਲਾ ਕੋਈ ਲੱਤ ਛਾੜ ਵਾਲਾ ਨਹੀਂ ਕੰਮ ਹੈਗਾ ਜੋ ਬਸ ਇੰਨਾ ਕੁ ਤਾਂ ਪਹੂ ਕਰਦਾ ਹੀ ਹੈ।
ਲਓ ਜੀ।
ਲੱਤ ਤੇਰੀ ਮਾਂ ਨੇ ਨਹੀਂ ਕਦੀ ਮਾਰੀ, ਇਹਨੇ ਕੀ ਮਾਰਨੀ?
ਹਾਂਜੀ, ਦੇ ਦਿਓ ਡਿਟੇਲ ਇਹਦੀ, ਸਾਂਝੀ ਕਰ ਦਿਓ ਫਿਰ ਤੋਂ।
ਇਹ ਜੋ ਬਣਾ ਪਹਿਲੇ ਸੂਏ ਆ, ਗਾਂ ਦੂਜੇ ਆਸਤੇ ਗੱਭਣੇ।
ਅੱਛਾ ਜੀ, ਗਾਂ ਦੂਜੇ ਵਾਸਤੇ ਗੱਭਣ ਹੈ।
ਹੂੰ
ਤੇ ਦੁੱਧ ਦੱਧ ਕਿੰਨਾ?
ਦੁੱਧ ਇਸ ਟਾਈਮ ਪੰਜ ਕਿਲੋ ਆ, ਦੁੱਧ ਛੇ ਹੋਊਗਾ ਪੰਜ ਕਰਕੇ ਤਾਂ ਪੰਜਾਂ ਮਹੀਨਿਆਂ ਦੀ।
ਪੰਜ ਕਿਲੋ। ਕਿੰਨੇ ਕਿੰਨੇ ਚਿਰ ਦੀ ਗੱਭਣ? ਪੰਜਾਂ ਮਹੀਨਿਆਂ ਦੀ। ਪੰਜ ਕਿਲੋ ਦੁੱਧ, ਪੰਜਾਂ ਮਹੀਨਿਆਂ ਦੀ ਗੱਭਣ।
ਹੂੰ ਆ
ਤੇ ਗਿੱਲ ਸਾਹਿਬ, ਕੀ ਰੇਟ ਕਰਦੇ ਜੀ ਇਹਦਾ?
ਅਰੇ
ਮੈਂ ਤੇ ਨਾ ਮੁੱਲ ਹੀ ਇਹ ਤੋਂ ਕਰਾ ਲਈਏ, ਦੱਸ ਨਹੀਂ ਕਿੰਨੇ ਦੇ ਦੇਣਗੇ ਤੈਨੂੰ? ਬੋਲ ਬੋਲ
ਜਿੰਨੇ ਦੀ ਆਖੋ ਉਹਨੇ ਦੇ ਦੇਣੀ ਆਪਾਂ। ਕਿੰਨੇ ਦੀ ਦੇ?
ਦੱਸ। ਗਿੱਲ ਸਾਹਿਬ ਇੱਕ ਵਾਰੀ ਗੁੱਸਾ ਕਰਦੀ ਹੁੰਦੀ, ਤੁਸੀਂ ਦੱਸੋ ਮੁੱਲ।
ਚੱਲ ਪੈਂਹਠ ਹਜ਼ਾਰ ਦੀ ਦੇ ਦਈਏ।
ਪੈਂਹਠ ਹਜ਼ਾਰ।
ਹਾਂ ਹਾਂ
ਐੜ ਦੀ ਨਹੀਂ, ਮੈਨੂੰ ਦੱਸ ਦੇ ਗੱਲ ਜਨਾਂ ਦੇ ਸੱਠ ਹਜ਼ਾਰ ਦੀ ਦੇ ਦਿਆਂਗੇ ਯਾਰ, ਸੱਠ
ਸੱਠ ਹਜ਼ਾਰ ਦੀ।
ਸੱਠ ਦੀ
ਹਜ਼ਾਰ ਦੀ।
ਠੀਕ।
ਸੱਠ ਦੀ ਆਉਂਦੀ ਆ।
ਹਾਂ, ਸੱਠ ਦੀ ਆਉਂਦੀ ਆ।
ਮੈਂ ਕਮਲੀਆ ਬਾਹਰ ਦੀ ਆਖੂ।
ਸੱਠ ਦੀ ਜੋਬਣਾ ਦੇ ਦਾਂਗੇ।
ਠੀਕ ਹੈ ਜੀ, ਸੱਠ ਹਜ਼ਾਰ ਰੇਟ ਰੱਖਤਾ ਜੀ ਇਹਦਾ।
ਹੂੰ
ਤੇ ਚਲੋ ਜੀ, ਅਗਲੇ ਪਸ਼ੂਆਂ ਦਿਓ ਜਾਣਕਾਰੀ।
ਜੋਬਣਾ ਦੋਂਦੀ ਖੀਰੀ ਝੋਟੀ ਆ, ਸਵਾ ਕੁ ਦੋਵਾਂ ਸਾਲਾਂ ਦੇ।
ਦੋਂਦੀ ਖੀਰੀ ਝੋਟੀ, ਸਵਾ ਦੋਵਾਂ ਸਾਲਾਂ ਦੀ ਬਣੀ ਪਈ ਹਿਸਾਬ ਨਾਲ ਕੇ।
ਵੇਖ ਕੇ ਕੁੜੀਆ ਕੀ ਚਾਰ ਚੰਦ ਲੱਗੇ ਪਏ, ਕੀ ਕਰਦਾ ਨਹੀਂ ਇਹਦੀਆਂ ਮਿੱਠੀਆਂ ਲਈ ਜਾਈਏ ਹੈ। ਇਹ ਸੁਣਾ, ਹਾਂ, ਇਹ ਮੁੰਡਾ ਦੇਣ ਨੂੰ ਬੜੀ ਤਗੜੀ ਆ।
ਸੁਣਾ ਸੀਗੇ ਤੇ ਫਿਰ ਹੈ ਬੜੀ ਸੀਸ ਲਾ ਕੇ
ਇਹ
ਸੁਣਾ
ਆਇਆ ਜੋਬਣਾ। ਚੱਲ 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 ਪੁੱਤ।
ਪੂਰੀ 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 ਗਏ ਪੂਰੀ।
ਵੇ
ਲਓ ਜੀ, ਕਰੋ ਜੀ ਚੈੱਕ।
ਜੋਬਨ ਸਿਆ ਇੱਕ ਹੋਰ ਖਾਸੀਅਤ ਇੱਕ ਥਾਣੇ ਦਾ ਕੀ ਪ੍ਰਤਾਪ ਸਿਆ?
ਬੈਠ
ਵਾਈਟ
ਵਾਈਟ।
ਵਾਈਟ
ਠੀਕ ਹੈ ਜੀ।
ਵਾਈਟ ਇੱਕ ਥਾਣੇ ਦਾ।
ਇਹ ਜਰਾਬਾਂ ਪਾਈਆਂ ਇਹਨੂੰ ਵੀ।
ਆ ਜਾ, ਜਰਾਬਾਂ ਵਾਲੀ ਵੀ ਗੱਲ ਦੱਸਦਾ ਲਾ ਗਿਆ ਮੇਰੇ ਚੌਂ ਪੈਰਾਂ ਦੇ ਉੱਤੇ ਇਹਦੇ ਪ੍ਰੋਪਰ ਜਰਾਬਾਂ ਚੜੀਆਂ ਵਾ।
ਲਓ ਜੀ,
ਦਿੱਲੀ ਮੜਕੀ ਇਹਦੀ ਆਖਿਆ ਤਾਂ ਬੰਦਾ ਨੇ ਨੂੰ ਹੱਥ ਪਾਵੇ ਉਹ ਪਾਵੇ ਜਿੰਨੇ ਬੱਚਿਆਂ ਲਈ ਲੈਣੀ ਆ।
ਬੱਚਿਆਂ ਵਾਲੀ ਲੈਣੀ ਆ।
ਬੱਚੇ ਲੈਣ ਵਾਲੀ ਆ, ਨਸਲ ਬਰੀਡ ਵਾਲੀ ਵਾ, ਸਾਰੀ ਬਰੀਡ ਦੇ ਵਿੱਚ ਕੋਈ ਸ਼ੱਕ ਹੈ ਨਹੀਂਗਾ।
ਹਾਂਜੀ,
ਥੱਲੇ ਧੁੰਨ ਤੇ ਵੀ ਵਿਖਾ ਗਿੱਲ ਸਾਹਿਬ, ਧੁੰਨ ਤੇ ਨਿਸ਼ਾਨ ਵੀ ਵਿਖਾ।
ਤੁਹਾਨੂੰ ਤੇ ਨਿਸ਼ਾਨ ਇੱਧਰ
ਧੁੰਨ ਤੇ ਨਿਸ਼ਾਨ।
ਪ੍ਰੋਪਰ ਜਰਾਬਾਂ ਚੜੀਆਂ ਵਾ।
ਲਓ ਜੀ, ਕਰੋ ਚੈੱਕ।
ਹੈ
ਬੱਚਿਆਂ ਹੱਥ ਪਾਵੇ, ਦੂਜਾ ਨਾ ਪਾਵੇ। ਇੱਕ ਥੋੜਾ ਜਿਹਾ ਨਾ ਆਪਾਂ ਇਹ ਹੋਰ ਦੱਸਣਾ ਵਾ, ਇਹਦੇ ਨਾਲ ਥੋੜੇ ਜਿਹੇ ਕੰਨ ਕੱਟੇ ਆ, ਵਿਖਾ ਜੋਬਨ ਸਿੰਘ, ਵਿਖਾਓ ਵਿਖਾਓ।
ਕੰਨ ਕੱਟੇ ਆ ਜੀ। ਲਓ ਜੀ, ਕੰਨ ਕੱਟੇ ਗਏ ਹਨਾ ਜੀ, ਕੰਨਾਂ ਤੋਂ ਥੋੜੀ ਜੀ।
ਆ ਹਾਂ ਨਾ ਨਾ
ਓਕੇ,
ਲਓ ਜੀ, okay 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 okay.
okay Okay ਚਲੋ।
ਕਿੰਨੇ ਚਿਰ ਦੀ ਗਿੱਲ ਸਾਹਿਬ ਇਹ?
ਇਹ ਸਵਾ ਕੁ ਦੋਵਾਂ ਸਵਾ ਕੁ ਦੋਵਾਂ ਸਾਲਾਂ ਦੀ।
ਸਵਾ ਦੋ ਸਾਲਾਂ ਦੀ ਦੋਂਦੀ ਖੀਰੀ।
ਹੂੰ ਦੋਂਦੀ ਖੀਰੀ ਆ। ਹਾਂ ਚਲੋ
ਇਹ ਨਾ ਬੜੀ ਧੀਰੀ ਆ, ਲੈ ਆ ਵੀ ਇਹਨੂੰ ਬੜਾ ਚਸਕੇ ਬੁੱਗੀਆਂ ਬੜੀਆਂ ਜੀ ਮਿੱਠੀਆਂ ਹੱਸਣਾ ਹੀ
ਇਹ ਚੱਲ ਚੱਲ ਬਸ
ਫੇਰ ਫੇਰ ਇੱਕ ਇੱਕ ਵਾਰ ਫੇਰ
ਲੈ
ਚੱਲ ਬਸ
ਮੇਰੇ ਕਹਿਣ ਤੋਂ।
ਇੱਕ ਵੇਖੀ ਹੋਰ
ਚੱਲ ਬਸ ਕਰ, ਚੱਲ ਬਸ ਕਰ ਹੁਣ।
ਲਓ ਜੀ, ਕਰੋ ਜੀ ਚੈੱਕ। ਗਿੱਲ ਸਾਹਿਬ
ਹੂੰ
ਇੱਥੇ ਆ।
ਕੀ ਕਰਦੇ ਜੀ ਫਿਰ ਰੇਟ ਇਹਦਾ
ਉਹ ਉਹ ਵੀ ਵਿਖਾ ਲਗੇ ਫਿਰ ਇਕੱਠੀਆਂ ਦਾ ਕਰਾਂਗੇ।
ਇਹ ਨਹੀਂ, ਇਹ ਨਹੀਂ ਬਿਹਾਰੀ ਸਾਰੀ ਦਾ ਮੂੰਹ ਚੁੰਮ ਲੈਣਾ, ਕੋਈ ਚੀਜ਼ ਹੋਵੇ ਤੇ ਮੈਂ ਮੂੰਹ ਚੁੰਮਦਾ।
ਇਕੱਠੀਆਂ ਦਾ?
ਲੈ
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ,
ਹਟਾ
ਅੱਜ ਬੁੱਗੀਆਂ ਲੈ ਲੈ, ਚਿੱਟੀਆਂ ਕਰ ਦੇਣੀਆਂ ਪ੍ਰਤਾਪ ਸਿਆਂ।
ਉਹ ਇਹ ਨਹੀਂ ਆਣੀ ਉਹਦੀਆਂ।
ਇਹ ਡੇਢ ਸਾਲ ਦੀ, ਇਹ ਖੀਰੀ ਆ, ਇਹ ਖੀਰੀ ਆ ਝੋਟੀ ਡੇਢ ਸਾਲ ਦੀ।
ਇਹ ਖੀਰੀ ਹੈ ਜੀ, ਡੇਢ ਸਾਲ ਦੀ।
ਹਾਂ ਕੱਦ ਓਡਾ ਹੀ ਆ।
ਕੱਦ ਹਾਂ ਸੇਮ ਆਈ ਕੱਦ ਮੋਹਰਾ ਦੇ ਵਿੱਚ ਹੈ ਨਾ ਜੀ।
ਹਾਂ ਕੱਦ ਦਾ ਨਹੀਂ ਕੋਈ ਫਰਕ ਹੋਊਗਾ। ਹਾਂ ਮੋਰਾ ਦੇ ਵਿੱਚ ਥਣ ਤੁਹਾਨੂੰ ਵਿਖਾ ਦੇ ਕਿੱਡੇ ਮੋਟੇ ਮੋਟੇ ਥਣ ਆ ਵੇ
ਲਓ ਜੀ, ਕਰਾਉਣੇ ਆ ਜੀ ਚੈੱਕ। ਲਓ ਜੀ, ਪੂਰੀ ਪੂਰੀ ਸੀਲ ਸਲੱਗ।
ਸੀਲ ਠੰਡੀਆਂ ਸਾਰੀਆਂ ਬੜੀਆਂ। ਲੈ
ਲਓ ਜੀ, ਕਿੰਨੇ ਚਿਰ ਦੀ?
ਡੇਢ ਸਾਲ ਦੀ।
ਡੇਢ ਸਾਲ ਦੀ।
ਹੂੰ
ਹੁਣ ਇਹਦੀ ਵੀ ਗੱਲ ਸੁਣ ਲਾ, ਸਿੰਗੀ ਇਹਦੀ ਨਿੱਕੀ ਬਿਲਕੁਲ ਸੁਨਿਆਰਾ ਜਿਵੇਂ ਛਾਪ ਨਹੀਂ ਬਣਾਉਂਦਾ ਇਹ ਚੱਕਰ
ਨਿੱਕੀ ਸਿੰਗੀ। ਲਓ ਜੀ। ਹਾਂਜੀ,
ਹਾਂ, ਇੱਥੋਂ ਇੱਥੋਂ ਮੁੜੀ ਜਾਂਦੀ ਵੇਖ।
ਹੀ।
ਪੂਰੀ ਪੂਰੀ
ਹਾਂ,
ਹਾਂ, ਇੱਕ ਰੰਗ ਬਲੈਕ।
ਤੇ ਰੰਗ 'ਚ ਕੋਈ ਸ਼ੱਕ ਨਹੀਂ, ਕਾਲੀ ਜਾਮਣ ਵਰਗੀ ਆ।
ਇੱਕ ਰੰਗ ਬਲੈਕ। ਹਾਂਜੀ,
ਹਾਂ, ਹੀਰਾ ਇੱਕ ਜਿਹੜਾ ਲੈ ਜੂਗਾ ਤਰੀਫਾਂ ਦੇ ਲੈ ਕੇ ਤੇ ਕਰਦੇ ਆ।
ਹੀਰਾ ਹੀਰਾ, ਸਹੀ ਗੱਲ ਸਹੀ ਗੱਲ, ਬਣੀ ਖਲੋਤੀ ਹਿਸਾਬ ਨਾਲ ਤੇ
ਹਾਂ
ਹਾਂ
ਹਨਾ ਜੀ,
ਬਿਲਕੁਲ,
ਹਾਂ, ਇਹ ਥੋੜਾ ਕੋਈ ਜ਼ਿਆਦਾ ਚਿਰ ਸਾਹਮਣੇ ਪੈਣਾ।
ਜ਼ਿਆਦਾ ਚਿਰ ਸਾਂਭਣ ਦੀ ਲੋੜ ਨਹੀਂ।
ਤੇ ਠੰਡੀ ਬੜੀ ਓ, ਭਾਵੇਂ ਇਦਾਂ ਥਣ ਪਿੱਛੇ ਕੀਤੀ ਜਾ।
ਲੈ
ਲੈ ਇਹ ਨੂੰ ਇਹਨੇ ਆਖਣਾ ਉਤਰਨਾ ਪਈ, ਹੁਣ ਬਾਲਟੀ ਫੜ ਲਾ ਵੇਖੀ।
ਲਓ ਜੀ,
ਲੈ ਇਹ ਲੈ ਲੈ
ਹਾਂ ਲੈ ਸੁਣਾ,
ਬਾਲਟੀ।
ਇਹ ਲੈ
ਲਓ ਜੀ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਮਾਰਦੀ ਕਿ ਨਹੀਂ ਪੂਛਾ ਜਿਵੇਂ ਮੱਛਰ 'ਚ ਪੱਖੀ ਝੱਲੀ ਦੀ ਵੇਖ।
ਲੈ ਚੱਲ।
ਸਹੀ ਗੱਲ ਹੈ ਜੀ, ਜਾਣ ਦਿਓ
ਇਹ ਐ ਮਟਕ ਮਟਕ ਤੁਰੀ ਆਉਂਦੀ ਨਾਲ ਲੈ, ਤੁਰਨ ਦਾ ਪਤਾ ਪੂਰਾ, ਲੁਜੂ ਲੁਜੂ ਵਾਲਾ ਕੰਮ ਨਹੀਂ ਹੈਗਾ ਇਹਦੇ ਵਿੱਚ।
ਪੂਰਾ ਪੂਰਾ। ਲਓ ਜੀ, ਕਰ ਲਓ ਜੀ ਚੈੱਕ। ਦੱਸੋ ਜੀ ਗਿੱਲ ਸਾਹਿਬ ਫਿਰ ਦੋਵਾਂ ਦਾ ਰੇਟ।
ਜੇ ਕਿਸੇ ਨੇ ਜੋੜੀ ਲੈਣੀ ਆ, ਮੁੱਲ ਪੈਂਹਠ ਹਜ਼ਾਰ ਰੁਪਈਆ।
ਹਾਂਜੀ, ਦੋਵਾਂ ਦਾ ਇਹਨਾਂ ਦਾ ਜੋੜੀ ਦਾ ਪੈਂਹਠ ਹਜ਼ਾਰ ਮੁੱਲ।
ਆ
ਇਹ ਨਹੀਂ ਮੰਨਦੀ,
ਹਾਂ
ਕੀ ਆਂਦੇ ਜੀ?
ਇਹ ਕਹਿੰਦੀ ਸੱਠ ਹਜ਼ਾਰ ਦਾ ਜੋੜਾ ਕਰੋ ਉਹਦੇ ਵਿੱਚ ਹੀ।
ਲੈ,
ਪਹੁੰਚ ਵਿੱਚ ਹੀ।
ਤੇ ਜੇ ਸੱਠ ਹਜ਼ਾਰ ਦਾ ਜੋ ਬਣਾ, ਜੇ ਨਾ ਆ ਆ
ਖਲੋਜਿਆ
ਹਾਂਜੀ,
ਜੇ ਵੀ ਕਿਸੇ ਨੇ ਲੈਣੀ ਫਿਰ ਸੱਤਰ ਹਜ਼ਾਰ ਦਾ।
ਖਲੋਇਆ, ਕਿਸੇ ਨੂੰ ਘੱਟ ਨਹੀਂ ਗੀ। ਇਹ ਆਂਦੀ ਮੈਨੂੰ ਵੀ ਤੋਰ ਕੇ ਵਿਖਾਓ, ਇਹਨੇ ਵੀ ਜਾਣਾ ਤੁਰ ਕੇ, ਤੂੰ ਮੈਨੂੰ ਘੱਟ ਨਾ ਸਮਝੀ।
ਲਓ ਜੀ, ਵਿਖਾਓ ਜੀ।
ਹਾਂ ਸੁਣਾ, ਇਹਦੀਆਂ ਮਹੀਂ ਦੀਆਂ ਤਰੀਫਾਂ ਉੱਥੇ ਜਾ ਕੇ ਮੈਂ ਕਰਨੀਆਂ, ਖਲੋਇਆ ਘੱਟ ਨਹੀਂ, ਇਹ ਵੀ ਚੰਗੀ ਆ।
ਹਾਂਜੀ, ਪੂਰੀ ਪੂਰੀ ਕੇ
ਜਿਹੜਾ ਇਹ ਮਹੀਂ ਲੈ ਜੂਗਾ ਆਨੰਦ ਲਊ, ਗਿਆਰਾਂ ਕੁ ਮਹੀਨਿਆਂ ਦੀ ਆ ਜੇ।
ਗਿਆਰਾਂ ਮਹੀਨਿਆਂ ਦੀ
ਹਾਂ ਵੇਖ ਕਰੀ ਹੋਈ ਢਿੱਡ ਜਿਵੇਂ ਡੱਡੀ ਨੀ ਗਾਰਾ ਖਾ ਕੇ ਰੱਜੀ ਹੁੰਦੀ ਇਸ ਤਰ੍ਹਾਂ ਐਂ ਭਰਿਆ ਪਿਆ ਖਾ ਕੇ।
ਭਰਿਆ ਪਿਆ ਭਰਿਆ ਪਿਆ, ਸਹੀ ਗੱਲ ਹੈ।
ਹਾਂ ਅਜੇ ਤੇ ਨਿਆਣੀ ਆ।
ਨਿਆਣੀ ਹੈ। ਹਾਂਜੀ, ਦਸਾਂ ਮਹੀਨਿਆਂ ਦੀ।
ਇਹ ਦਸਾਂ ਕੁ ਮਹੀਨਿਆਂ ਦੀ ਜੋਬਨ। ਹੂੰ,
ਇਹਦਾ ਮਿੱਠੇ ਦਾ ਵੱਖਰਾ ਨਾ ਕਰ ਦਈਏ ਮੁੱਲ,
ਚੱਲ ਵੱਖਰਾ ਹੀ ਕਰ ਦਿੰਦੇ,
ਕੀ ਕਰਦੇ ਜੀ ਮੁੱਲ ਫਿਰ?
ਦਸ ਹਜ਼ਾਰ ਦੀ ਦੇ ਦਿਆਂਗੇ, ਦਸ ਹਜ਼ਾਰ।
ਦਸ ਹਜ਼ਾਰ ਦੀ।
ਹਾਂ
ਬਾਰਾਂ ਦੀ ਦੇਈਏ।
ਓਏ ਜਾ ਪਰਾਂ ਚਲੇ ਜਾ ਭਰਾਵਾ, ਦਸ ਹਜ਼ਾਰ ਦੀ ਆ ਦਿੱਤੀ ਹੁਣ ਭਰਾਵਾਂ ਸਾਹਮਣੇ ਮੈਂ ਥੋੜੀ ਝੂਠਾ ਪੈਣਾ।
ਸਹੀ ਗੱਲ ਹੈ।
ਚੱਲ ਕੋਈ ਨੀ,
ਪੰਜ ਸੌ ਰੁਪਇਆ ਛੋੜ ਵੀ ਕਰਾਂਗੇ ਮੈਂ।
ਪੰਜ ਸੌ ਰੁਪਈਆ ਛੱਡ,
ਨੌ ਦੀ ਦੇ ਦੇ ਫਿਰ, ਨੌ ਦੀ ਦੇ ਦੇ ਜੋਬਨ।
ਹਾਂ ਨੌ ਦੀ
ਨੌ ਹਜ਼ਾਰ ਦੀ,
ਹਾਂ
ਸਾਢੇ ਅੱਠ ਦੀ
ਲੈ
ਸਾਢੇ ਅੱਠ ਦੀ।
ਗੱਲ ਕਰ ਹੁਣ। ਹਾਂ ਚੱਕ ਲੋ ਚੱਕ ਲੋ, ਹੋ ਗਈ ਹੁਣ ਨੀ ਕੋਈ ਕਸਰ ਰਹੀ।
ਹੋ ਗਈ ਹੋ ਗਈ ਹੋ ਗਈ ਕਿ ਹੋ ਗਈ ਕਿ।
ਹਾਂ
ਚਲੋ ਜੀ,
ਰਾਜ ਦੀ ਪੂਰਾ ਜੋ ਹੈ।
ਪੂਰਾ ਪੂਰਾ। ਗਿੱਲ ਸਾਹਿਬ, ਲੋਕੇਸ਼ਨ, ਨੰਬਰ ਦੱਸ ਦਿਓ
ਹੂੰ
ਇੱਕ
ਜੀ।
ਲੋਕੇਸ਼ਨ ਆਪ
ਇੱਕ ਇੱਕ ਗੱਲ ਹੋਈ, ਵੇਖ ਲਾ ਉੱਡ ਕੇ ਕਿੱਦਾਂ ਪਈ ਆ ਹੈ।
ਹਾਂਜੀ, ਕਿੱਦਾਂ? ਹਾਂਜੀ ਸਰ,
ਇਵੇਂ ਥੋੜੀ ਉਹ ਆ ਜਾਂਦੇ, ਚਾਚੀਆਂ ਪਿਆਰ ਦਿੰਦੀਆਂ, ਠੰਡ ਮਾਵਾਂ ਦੇ ਬਗੈਰ ਨਾ ਪੈਂਦੀ। ਮਾਂ ਦੀ ਤੇ ਉਹਨੇ ਜੱਟਣਾ ਹੀ ਤੇ ਕੁੜੀ ਉੱਡ ਕੇ ਪਈ ਮਾਰਨ ਹੈ।
ਉੱਡ ਕੇ ਪਈ। ਸਹੀ ਗੱਲ, ਸਹੀ ਗੱਲ, ਸਹੀ ਗੱਲ, ਸਹੀ ਗੱਲ ਹੈ ਜੀ।
ਹੈਗੀ ਕੋਈ ਗੱਲ ਕਰਨ ਵਾਲੀ?
ਹੂੰ
ਤੇ ਗਿੱਲ ਸਾਹਿਬ, ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਨੜਿੰਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ, ਛਿਹੱਤਰ ਪੰਜ ਅਠੱਤਰ ਜ਼ੀਰੋ ਜ਼ੀਰੋ ਨੌ ਬਤਾਲੀ, ਤੇ ਪਿੰਡ ਚੰਬਲ, ਤਹਿਸੀਲ ਵੀ ਜ਼ਿਲ੍ਹਾ ਵੀ ਤਰਨਤਾਰਨ।
ਹਾਂਜੀ ਹਾਂਜੀ ਹਾਂ, ਤਰਨਤਾਰਨ।
ਹਾਂਜੀ।
ਤੇ
ਤੇ ਭਾਅ ਜੋ ਸਾਡੇ ਮਿੱਠੇ ਤੇ ਗਾਹਕ ਨਾ ਰਹਿ ਜਾਣ ਪਿੱਛੇ, ਚੱਕ ਦੋ ਫੱਟੇ।
ਉਂਗਲਾਂ ਮਾਰਦੀ ਅੱਖ 'ਚ।
ਹਾਂ,
ਵਾ ਚੱਕ ਦਿਓ, ਚੱਕ ਦਿਓ, ਬਹੁਤ ਵਧੀਆ ਮਾਲ ਸੀ ਜੀ ਅੱਜ। ਤੇ ਲਾਈਕ ਸ਼ੇਅਰ,
ਓਕੇ ਓਕੇ ਓਕੇ, ਤਗੜੇ ਹੋ ਗਏ ਨਾ ਕੁੱਤੀ ਆ ਭਰਾ।
ਤੋੜ ਮੇਰੇ ਜ਼ਿਆਦਾ ਅੱਖ 'ਚ ਮਾਰ ਕੇ ਹੀ ਛੱਡਣਾ ਗੂਠਾ।
ਨਹੀਂ ਨਹੀਂ ਯਾਰ, ਆਪਾਂ ਅੱਖ ਤੇ ਗਿੱਲ ਸਾਹਿਬ ਥੋੜੀ ਮਾਰਨਾ, ਗੱਲ ਤੇ ਪ੍ਰੇਮ ਦੀ ਭਰਾਵਾ।
ਲਾਈਕ ਸ਼ੇਅਰ ਤੇ ਕਮੈਂਟ।